ਸਤਿ ਸ਼੍ਰੀ ਅਕਾਲ ਜੀ। ਹੋਰ ਪਿਆਰੇ ਬੱਚਿਓ, ਕੀ ਹਾਲ ਹੈ? ਸਾਰੇ ਬੱਚੇ ਆਪਣੇ ਆਪਣੇ ਘਰ ਠੀਕ ਠਾਕ ਹੋ, ਰਾਜੀ ਖੁਸ਼ੀ ਹੋ? ਮੰਮੀ ਪਾਪਾ ਸਭ ਦੇ ਠੀਕ ਹੈ ਜੀ? ਮੈਂ ਅੱਜ ਇੱਕ ਹੋਰ ਕਹਾਣੀ ਲੈ ਕੇ ਆਈ ਹਾਂ। ਕਹਾਣੀ ਦਾ ਨਾਂ ਹੈ ਸੰਗਤ ਦਾ ਅਸਰ। ਬਲਜਿੰਦਰ ਮਾਨ ਜੀ ਦੀ ਕਹਾਣੀ ਲਿਖੀ ਹੋਈ ਆ, Nikkian Karumblan ਮੈਗਜ਼ੀਨ ਦੇ ਵਿੱਚ ਛਪੀ ਹੋਈ ਹੈ। ਸੋ ਸੁਣੋ ਕਹਾਣੀ ਧਿਆਨ ਦੇ ਨਾਲ। ਬੰਸੀ ਆਪਣੇ ਸਕੂਲ ਦਾ ਬਹੁਤ ਹੀ ਆਗਿਆਕਾਰੀ ਬੱਚਾ ਹੈ। ਸਾਰਿਆਂ ਦੇ ਨਾਲ ਪਿਆਰ ਨਾਲ ਰਹਿੰਦਾ ਹੈ, ਕਹਿਣਾ ਮੰਨਦਾ ਹੈ, ਜਿਹੜੀ ਪੜ੍ਹਾਈ ਹੈ ਬੜੀ ਰੁਚੀ ਦੇ ਨਾਲ ਕਰਦਾ ਹੈ, ਸਾਰਾ ਕੰਮ ਸਕੂਲ ਦਾ ਕਰਕੇ ਲੈ ਕੇ ਜਾਂਦਾ ਹੈ। ਇਸ ਕਰਕੇ ਅਧਿਆਪਕ ਉਹ ਤੋਂ ਬਹੁਤ ਖੁਸ਼ ਨੇ, ਹਨਾ? ਜਿਹੜੇ ਬੱਚੇ ਹੁਸ਼ਿਆਰ ਹੁੰਦੇ ਆ, ਸਾਰਾ ਕੰਮ ਸੋਹਣਾ ਸਾਫ਼ ਸੁਥਰਾ ਕਰਦੇ ਆ, ਉਹ ਤੋਂ ਅਧਿਆਪਕ ਵੀ, ਮਾਪੇ ਵੀ ਸਾਰੇ ਖੁਸ਼ ਹੁੰਦੇ ਆ। ਇਸੇ ਤਰ੍ਹਾਂ ਬੰਸੀ ਤੋਂ ਵੀ ਸਾਰੇ ਖੁਸ਼ ਨੇ। ਇੱਕ ਦਿਨ ਬੰਸੀ ਦੇ ਅਧਿਆਪਕ ਪੁੱਛਦੇ ਬੰਸੀ ਨੂੰ, "ਬੰਸੀ ਬੇਟਾ, ਮੈਨੂੰ ਇੱਕ ਗੱਲ ਦੱਸ, ਤੇਰੇ 'ਚ ਇੰਨੇ ਸੋਹਣੇ ਸੋਹਣੇ ਗੁਣ, ਚੰਗੇ ਗੁਣ ਹੈ, ਇਹ ਕਿੱਥੋਂ ਆਏ?" ਤੇ ਬੰਸੀ ਕਹਿੰਦਾ, "ਜਦੋਂ ਮੈਂ ਨੀਤੂ ਦੀਦੀ ਤੇ ਪ੍ਰੀਤੀ ਦੀਦੀ ਉਹਨਾਂ ਦੇ ਘਰ ਜਾਂਦਾ ਹੈ ਨਾ, ਉਹ ਮੈਨੂੰ ਚੰਗੀਆਂ ਆਦਤਾਂ ਸਿਖਾਉਂਦੇ ਆ। ਉਹ ਸਾਰੇ ਨਾ ਪਿਆਰ ਨਾਲ ਰਹਿੰਦੇ, ਇੱਕ ਦੂਜੇ ਨਾਲ ਬੜੇ ਪਿਆਰ ਨਾਲ ਬੋਲਦੇ ਆ, ਰਾਤ ਨੂੰ ਇਕੱਠੇ ਬੈਠ ਕੇ ਰੋਟੀ ਖਾਂਦੇ ਆ, ਫੋਨ ਨਹੀਂ ਫਾਲਤੂ ਦੇਖਦੇ, ਬਸ ਆਪਣੀ ਪੜ੍ਹਾਈ 'ਚ ਮਗਨ ਰਹਿੰਦੇ ਆ ਜਾਂ ਆਪਣੇ ਘਰ ਦੇ ਵਿੱਚ ਸਾਰਿਆਂ ਨਾਲ ਹੱਸ ਖੇਡ ਕੇ ਗੱਲਾਂ ਕਰਦੇ ਆ, ਹਨਾ? ਤੇ ਮੈਂ ਉਹਨਾਂ ਤੋਂ ਇਹ ਗੱਲਾਂ ਸਿੱਖਦਾ।" ਤੇ ਉਹਦੇ ਅਧਿਆਪਕ ਕਹਿੰਦੇ, "ਫਿਰ ਤਾਂ ਬਹੁਤ ਵਧੀਆ ਗੱਲ ਹੈ।" ਤੇ ਇੱਕ ਦਿਨ ਕੀ ਹੋਇਆ, ਉਹਦੇ ਅਧਿਆਪਕ ਉਹਨਾਂ ਬੱਚਿਆਂ ਨੂੰ ਕਹਿੰਦੇ, ਸਾਰੀ ਕਲਾਸ ਨੂੰ ਕਿਹਾ ਕਿ ਤੁਸੀਂ ਨਾ ਫੋਨ ਦੀ ਵਰਤੋਂ ਤੇ ਕੋਈ ਆਪਣੇ ਆਪਣੇ ਵਿਚਾਰ ਲਿਖ ਕੇ ਲੈ ਕੇ ਆਓ। ਸਾਰਿਆਂ ਨੇ ਆਪਣੇ ਆਪਣੇ ਵਿਚਾਰ ਲਿਖੇ ਤੇ ਜਿਹੜਾ ਬੰਸੀ ਸੀ, ਜਦੋਂ ਬੰਸੀ ਦੇ ਵਿਚਾਰ ਅਧਿਆਪਕ ਨੇ ਪੜ੍ਹੇ, ਬੜੇ ਖੁਸ਼ ਹੋਏ, ਬੜੇ ਹੈਰਾਨ ਹੋਏ ਵੀ ਛੋਟਾ ਜਿਹਾ ਬੱਚਾ ਕਿੰਨਾ ਸਮਝਦਾਰ ਹੈ। ਬੰਸੀ ਨੇ ਮੋਬਾਈਲ ਬਾਰੇ ਪਤਾ ਕੀ ਲਿਖਿਆ? ਉਹ ਕਹਿੰਦਾ, ਅਜੋਕੇ ਸਮੇਂ 'ਚ ਫੋਨ ਹੈ ਜਿਹੜਾ, ਉਹ ਸਾਡੀ ਲੋੜ ਹੈ, ਸਾਡੀ ਜ਼ਰੂਰਤ ਹੈ, ਹਨਾ? ਪਰ ਇਹ ਇੱਕ ਸਮੱਸਿਆ ਵੀ ਹੈ ਜਦੋਂ ਅਸੀਂ ਲੋੜ ਤੋਂ ਵੱਧ ਇਹਦਾ ਉਪਯੋਗ ਕਰਦੇ ਹਾਂ। ਅਸੀਂ ਫੋਨ ਦੀ ਵਰਤੋਂ ਕਰੀਏ ਆਪਣੇ ਸਹਿਯੋਗੀ ਦੇ ਤੌਰ ਤੇ, ਪਰ ਇਹਨੂੰ ਆਪਣਾ ਮਾਲਕ ਨਾ ਬਣਨ ਦਈਏ ਕਿ ਇਹ ਸਾਡੇ ਉੱਤੇ ਭਾਰੂ ਪੈ ਜਾਵੇ। ਠੀਕ ਹੈ, ਫੋਨ ਦੀ ਵਰਤੋਂ ਕਰੋ ਆਪਣੇ ਸਿਲੇਬਸ ਬਾਰੇ ਦੇਖਣ ਲਈ, ਆਪਣੇ ਨਵੇਂ ਸ਼ਬਦਾਂ ਨੂੰ ਦੇਖੋ, ਵਿਆਕਰਨ ਬਾਰੇ, ਸਾਡੇ ਪਾਠ ਪੁਸਤਕ, ਅਭਿਆਸ ਦੇ ਕਿੰਨੇ ਪ੍ਰਸ਼ਨ, ਕਿੰਨੇ ਸਵਾਲ ਜਵਾਬ ਆਪਾਂ ਉਹਨਾਂ ਨੂੰ ਹੱਲ ਕਰ ਸਕਦੇ ਆ ਫੋਨ ਦੇ ਜ਼ਰੀਏ, ਇੰਟਰਨੈਟ ਦੇ ਜ਼ਰੀਏ। ਬਹੁਤ ਸਮੱਸਿਆਵਾਂ ਹੁੰਦੀਆਂ ਸਾਡੀਆਂ, ਜਿਹੜੇ ਸਵਾਲ ਸਾਨੂੰ ਨਹੀਂ ਸਮਝ ਆਉਂਦੇ, ਅਸੀਂ ਫੋਨ ਤੋਂ ਸਮਝ ਸਕਦੇ ਆ, ਪਰ ਲੋੜ ਨਾਲੋਂ ਵੱਧ ਵਰਤੋਂ ਇਹ ਸਾਡੇ ਲਈ ਹਾਨੀਕਾਰਕ ਹੈ।
24 ਘੰਟੇ ਦੇ ਵਿੱਚ ਘੰਟਾ ਕੁ ਫੋਨ ਦੇਖ ਲਿਆ, ਕੋਈ ਜ਼ਰੂਰੀ ਚੀਜ਼ਾਂ ਦੇਖ ਲਈਆਂ, ਚੈੱਕ ਕਰ ਲਈਆਂ, ਵਧੀਆ ਗੱਲ ਹੈ, ਹੈ ਨਾ? ਤੇ ਜਦੋਂ ਉਹਨੇ ਇੰਨਾ ਸੋਹਣਾ ਲੇਖ ਲਿਖਿਆ, ਅਧਿਆਪਕ ਨੇ ਪੜ੍ਹਿਆ ਸਵੇਰ ਦੀ ਸਭਾ ਦੇ ਵਿੱਚ, ਉਹਨੂੰ ਸ਼ਾਬਾਸ਼ੀ ਮਿਲੀ। ਪ੍ਰਿੰਸੀਪਲ ਸਰ ਬੜੇ ਹੈਰਾਨ ਹੋਏ ਉਹਦੀਆਂ ਗੱਲਾਂ ਸੁਣ ਕੇ, ਪੜ੍ਹ ਕੇ, ਤੇ ਉਹਨੂੰ ਕਹਿੰਦੇ ਵੀ ਵੈਰੀ ਗੁੱਡ ਬੇਟਾ, ਸ਼ਾਬਾਸ਼, ਸਾਰੇ ਬੱਚਿਆਂ ਨੂੰ ਬੰਸੀ ਵਰਗਾ ਹੋਣਾ ਚਾਹੀਦਾ। ਤੇ ਬੰਸੀ ਦੀ ਕਲਾਸ 'ਚ ਇੱਕ ਬੱਚਾ ਹੋਰ ਹੈ, ਅਰਮਾਨ। ਜਿਹੜਾ ਅਰਮਾਨ ਹੈ ਨਾ, ਉਹਦਾ ਧਿਆਨ ਬਿਲਕੁਲ ਨਹੀਂ ਹੁੰਦਾ ਕਲਾਸ 'ਚ। ਨਾ ਉਹ ਪੜ੍ਹਦਾ ਏ, ਨਾ ਹੋਮਵਰਕ ਪੂਰਾ ਕਰਕੇ ਲੈ ਕੇ ਆਂਦਾ। ਸਕੂਲ ਤੋਂ ਛੁੱਟੀਆਂ ਵੀ ਬਹੁਤ ਕਰਦਾ ਹੈ। ਛੁੱਟੀਆਂ ਦਾ ਕਾਰਨ ਬਿਮਾਰ ਰਹਿੰਦਾ ਹੈ ਉਹ। ਬਿਮਾਰ ਕਿਉਂ ਰਹਿੰਦਾ ਹੈ? ਕਿਉਂਕਿ ਅਬਲਾ ਸਬਲਾ ਬਹੁਤ ਖਾਂਦਾ ਹੈ, ਆਲਤੂ ਫਾਲਤੂ ਚੀਜ਼ਾਂ ਬਾਜ਼ਾਰ ਦੀਆਂ, ਸਾਰਾ ਦਿਨ ਉਹਨਾਂ ਵੱਲ ਧਿਆਨ, ਰੋਟੀ ਨਹੀਂ ਖਾਣੀ, ਸਬਜ਼ੀ ਨਹੀਂ ਖਾਣੀ, ਦੁੱਧ ਨਹੀਂ ਪੀਣਾ, ਇਸ ਕਰਕੇ ਉਹ ਬਿਮਾਰ ਰਹਿੰਦਾ ਹੈ। ਤੇ ਜਦੋਂ ਬਿਮਾਰ ਰਹਿੰਦਾ, ਛੁੱਟੀਆਂ ਕਰਦਾ, ਫਿਰ ਉਹਦਾ ਪੜ੍ਹਾਈ 'ਚ ਮਨ ਨਹੀਂ ਲੱਗਦਾ। ਤੇ ਜਦੋਂ ਵੀ ਪੇਰੈਂਟਸ ਮੀਟਿੰਗ ਹੁੰਦੀ ਹੈ, ਅਧਿਆਪਕ ਉਹਦੇ ਮਾਪਿਆਂ ਨੂੰ ਸ਼ਿਕਾਇਤ ਕਰਦੇ ਕਿ ਇਹਦੇ ਵੱਲ ਧਿਆਨ ਦੇਵੋ, ਅਰਮਾਨ ਪੜ੍ਹਦਾ ਨਹੀਂ ਹੈ। ਤੇ ਉਲਟਾ ਉਹਦੇ ਅਧਿਆਪਕਾਂ ਨੂੰ ਮਾਪੇ ਕਹਿੰਦੇ ਵੀ ਤੁਸੀਂ ਧਿਆਨ ਰੱਖੋ, ਤੁਹਾਡੇ ਕੋਲ ਰਹਿੰਦਾ 7 ਘੰਟੇ ਸਕੂਲ 'ਚ। ਤੇ ਫਿਰ ਅਧਿਆਪਕ ਕਹਿੰਦੇ, ਠੀਕ ਹੈ, ਸਾਡੇ ਕੋਲ ਰਹਿੰਦਾ 6-7 ਘੰਟੇ ਸਕੂਲ ਦੇ ਵਿੱਚ, ਅਸੀਂ ਸਾਰੇ ਬੱਚਿਆਂ ਦਾ ਧਿਆਨ ਰੱਖਦੇ ਹਾਂ, ਸਾਰੇ ਬੱਚੇ ਸਾਨੂੰ ਇੱਕੋ ਜਿਹੇ ਨੇ, ਪਰ ਜਿਹੜੀਆਂ ਇਹ ਬੁਰੀਆਂ ਆਦਤਾਂ ਘਰੋਂ ਸਿੱਖ ਕੇ ਆਂਦਾ, ਉਹ ਤਾਂ ਤੁਸੀਂ ਸੁਧਾਰਨੀਆਂ। ਤੇ ਫਿਰ ਮਾਪੇ ਵੀ ਇਸ ਗੱਲ ਤੋਂ ਸਹਿਮਤ ਹੋ ਜਾਂਦੇ, ਠੀਕ ਹੈ ਜੀ, ਅਸੀਂ ਵੀ ਧਿਆਨ ਰੱਖਾਂਗੇ, ਤੁਸੀਂ ਵੀ ਧਿਆਨ ਰੱਖੋ, ਮਿਲ ਜੁਲ ਕੇ ਧਿਆਨ ਰੱਖਦੇ ਆਪਾਂ ਅਰਮਾਨ ਦਾ। ਤੇ ਪੇਪਰਾਂ ਦੇ ਦਿਨ ਨੇੜੇ ਆ ਗਏ। ਬੰਸੀ ਨੇ ਦਿਨ ਰਾਤ ਇੱਕ ਕਰਤਾ, ਪ੍ਰਸ਼ਨ ਉੱਤਰ ਯਾਦ ਕਰਨੇ, ਦੀਦੀ ਨੂੰ ਸੁਣਾਉਣੇ, ਲਿਖ ਲਿਖ ਕੇ ਦੇਖਣਾ, ਸਾਰਾ ਸਿਲੇਬਸ ਦੀ ਤਿਆਰੀ ਕੀਤੀ। ਤੇ ਜਦੋਂ ਪੇਪਰ ਹੋਏ, ਉਦੋਂ ਜਦੋਂ ਉਹਨੇ ਘਰ ਆ ਕੇ ਜਵਾਬ ਦੀਦੀ ਨੂੰ ਸੁਣਾਏ ਵੀ ਮੈਂ ਆਹ ਲਿਖ ਕੇ ਆਇਆ, ਉਹਦੇ ਦੀਦੀ ਨੇ ਸੁਣਿਆ ਤੇ ਉਹਦੇ ਸਾਰੇ ਪੇਪਰ ਬਹੁਤ ਵਧੀਆ ਸੀ, ਉਹਨਾਂ ਨੇ ਸ਼ਾਬਾਸ਼ੀ ਦਿੱਤੀ। ਰਿਜ਼ਲਟ ਆਇਆ, ਜਦੋਂ ਪੇਪਰ ਵਧੀਆ ਹੋਏ, ਮਿਹਨਤ ਕੀਤੀ ਹੋਈ ਤਾਂ ਮਿਹਨਤ ਦਾ ਫਲ ਵੀ ਚੰਗਾ ਹੀ ਮਿਲੇਗਾ। ਤੇ ਉਹ ਕਲਾਸ ਦੇ ਵਿੱਚੋਂ ਫਸਟ ਆਇਆ ਤੇ ਉਹਦੇ ਅਧਿਆਪਕ ਨੇ ਸਟੇਜ ਦੇ ਉੱਤੇ ਉਸਨੂੰ ਬੈਸਟ ਸਟੂਡੈਂਟ ਦਾ ਅਵਾਰਡ ਦਿੱਤਾ ਕਿ ਇਹ ਤਾਂ ਸਾਡੇ ਸਕੂਲ ਦਾ ਬੈਸਟ ਸਟੂਡੈਂਟ ਹੈ। ਤੇ ਦੂਸਰੇ ਪਾਸੇ ਅਰਮਾਨ, ਅਰਮਾਨ ਪਾਸ ਹੀ ਬੜੀ ਮੁਸ਼ਕਿਲ ਨਾਲ ਹੋਇਆ, ਉਹਦੇ ਪਾਸ ਹੋਣ ਜੋਗੇ ਨੰਬਰ ਵੀ ਮਸੀਂ ਆਏ। ਜਦੋਂ ਉਹਦੇ ਨੰਬਰ ਦੇਖੇ ਉਹਦੇ ਮੰਮੀ ਪਾਪਾ ਨੇ, ਉਹ ਬੜੇ ਉਦਾਸ ਹੋਏ, ਬੜੇ ਦੁਖੀ ਹੋਏ। ਫਿਰ ਉਹਨਾਂ ਨੇ ਅਰਮਾਨ ਨੂੰ ਸਮਝਾਇਆ ਕਿ ਦੇਖ, ਬੰਸੀ ਵੀ ਤੇਰੇ ਵਰਗਾ ਹੀ ਹੈ, ਉਹ ਵੀ ਪੜ੍ਹਦਾ ਹੈ ਬੱਚਾ, ਤੂੰ ਕਿਉਂ ਨਹੀਂ ਪੜ੍ਹਦਾ, ਤੂੰ ਕਿਉਂ ਨਹੀਂ ਕਲਾਸ 'ਚ ਧਿਆਨ ਦਿੰਦਾ? ਬੰਸੀ ਨੂੰ ਕੋਲ ਬੁਲਾਇਆ ਉਹਨਾਂ ਨੇ, ਹੈ ਨਾ, ਕਹਿੰਦੇ ਦੇਖ, ਬੰਸੀ ਵੱਲ ਦੇਖ ਤੇ ਕੁਛ ਸਿੱਖ। ਤੇ ਫਿਰ ਬੰਸੀ ਕਹਿਣ ਲੱਗਿਆ, ਆਂਟੀ ਜੀ, ਅਰਮਾਨ ਦੀ ਨਾ ਜਿਹੜੀ ਸੰਗਤ ਹੈ ਨਾ, ਉਹ ਬੁਰੇ ਬੱਚਿਆਂ ਨਾਲ ਹੈ। ਉਹ ਬੱਚੇ ਪੜ੍ਹਦੇ ਨਹੀਂ ਹੈ, ਸਾਰਾ ਦਿਨ ਅਵਾਰਾਗਰਦੀ ਕਰਦੇ ਆ, ਕਲਾਸ 'ਚ ਧਿਆਨ ਨਾਲ ਨਹੀਂ ਬੈਠਦੇ, ਹੋਮਵਰਕ ਨਹੀਂ ਕਰਦੇ। ਅਰਮਾਨ ਵੀ ਉਹਨਾਂ ਦੀ ਸੰਗਤ ਦਾ ਅਸਰ ਹੋ ਰਿਹਾ ਅਰਮਾਨ ਤੇ। ਤੇ ਜਿਹੜੇ ਮੇਰੇ ਦੋਸਤ ਹੈ, ਜਿਨ੍ਹਾਂ ਦੇ ਨਾਲ ਮੈਂ ਉੱਠਦਾ ਬੈਠਦਾ, ਉਹ ਸਾਰੇ ਹੁਸ਼ਿਆਰ ਹੈ, ਉਹਨਾਂ ਸਾਰਿਆਂ ਨੂੰ ਪੇਪਰਾਂ ਦੀ ਫਿਕਰ ਹੁੰਦੀ, ਹੋਮਵਰਕ ਦੀ ਫਿਕਰ ਹੁੰਦੀ ਆ। ਜਦੋਂ ਉਹਨੇ ਇਹ ਗੱਲਾਂ ਕੀਤੀਆਂ ਨਾ, ਤਾਂ ਫਿਰ ਅਰਮਾਨ ਦੇ ਮੰਮੀ ਪਾਪਾ ਅਰਮਾਨ ਨੂੰ ਸਮਝਾਉਣ ਲੱਗੇ ਕਿ ਦੇਖ ਲੈ। ਫਿਰ ਅਰਮਾਨ ਨੂੰ ਵੀ ਬੜਾ ਮਹਿਸੂਸ ਹੋਇਆ ਕਿ ਮੇਰੇ ਨੰਬਰ ਇੰਨੇ ਘੱਟ ਹੈ। ਤੇ ਫਿਰ ਅਰਮਾਨ ਨੇ ਵਾਅਦਾ ਕੀਤਾ ਕਿ ਮੈਂ ਵੀ ਪੜ੍ਹਿਆ ਕਰਾਂਗਾ, ਮੈਂ ਰੋਜ਼ ਆਪਣਾ ਸਾਰਾ ਕੰਮ ਕਰਾਂਗਾ, ਮਿਹਨਤ ਕਰਾਂਗਾ, ਚੰਗੇ ਬੱਚਿਆਂ ਦੀ ਸੰਗਤ ਕਰਾਂਗਾ। ਤੇ ਜਦੋਂ ਉਹਨੇ ਏਦਾਂ ਕਿਹਾ, ਅਰਮਾਨ ਦੇ ਮੰਮੀ ਨੇ ਬੰਸੀ ਨੂੰ ਤੇ ਅਰਮਾਨ ਨੂੰ ਆਪਣੀ ਬੁੱਕਲ ਦੇ ਵਿੱਚ ਲੈ ਲਿਆ ਤੇ ਉਹਨੂੰ ਸਮਝਾਇਆ, ਪਿਆਰ ਕੀਤਾ ਦੋਨਾਂ ਨੂੰ। ਸੋ ਬੱਚਿਓ, ਦੇਖੋ, ਜਿਹੜੀ ਸੰਗਤ ਹੈ ਨਾ, ਜੇ ਸਾਡੀ ਸੰਗਤ ਚੰਗੀ ਹੋਊਗੀ, ਚੰਗੇ ਲੋਕਾਂ ਨਾਲ ਆਪਾਂ ਉੱਠਾਂਗੇ, ਬੈਠਾਂਗੇ, ਚੰਗੀਆਂ ਗੱਲਾਂ ਸੁਣਾਂਗੇ, ਸਿੱਖਾਂਗੇ, ਤੇ ਫਿਰ ਸਾਡੇ ਤੇ ਉਹੀ ਅਸਰ ਹੋਏਗਾ। ਜੇ ਅਸੀਂ ਮਾੜੇ ਬੱਚਿਆਂ ਨਾਲ ਬੈਠਾਂਗੇ ਤਾਂ ਅਸੀਂ ਉਹਨਾਂ ਦੀਆਂ ਗੱਲਾਂ ਉਹੀ ਸਿੱਖਾਂਗੇ। ਸੋ ਸੰਗਤ ਦਾ ਅਸਰ ਸਾਡੇ ਤੇ ਬਹੁਤ ਵਧੀਆ ਪੈਂਦਾ ਹੈ, ਡੂੰਘਾ ਅਸਰ ਪੈਂਦਾ, ਬਹੁਤ ਪ੍ਰਭਾਵਿਤ ਕਰਦੀ ਸੰਗਤ ਸਾਨੂੰ। ਸੋ ਹਮੇਸ਼ਾ ਚੰਗਿਆਂ ਦਾ ਸਾਥ ਮਾਣੋ, ਚੰਗੀ ਸੰਗਤ ਦੇ ਵਿੱਚ ਬੈਠੋ। ਸੰਗਤ ਦਾ ਅਸਰ ਕਹਾਣੀ ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਸਤਿ ਸ਼੍ਰੀ ਅਕਾਲ ਜੀ।